ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਵਿਸ਼ਾ ਆਰੰਭ ਕਰਦੇ ਹਾਂ, ਸੁੰਨ ਸਮਾਦ। ਸੁੰਨ ਸਮਾਦ ਤੋਂ ਭਾਵ ਹੈ ਸੁੰਨ ਵਿੱਚ ਸਮਾਧ ਲੱਗ ਜਾਣੀ, ਸੁੰਨ ਵਿੱਚ ਇੱਕ ਲਗਾਤਾਰ ਅਵਸਥਾ ਸੁੰਨ ਵਾਲੀ ਜਿਹੜੀ ਹੈ ਉਹ ਪ੍ਰਾਪਤ ਹੋ ਜਾਣੀ, ਉਹਦੇ ਵਿੱਚ ਸਮਾਧੀ ਲੱਗ ਜਾਣੀ। ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਪਾਵਨ ਸ਼ਬਦ ਅੱਠ ਸੌ ਸਤੱਤਰ ਪੰਨੇ ਤੇ ਦਰਜ ਹੈ, ਜਿਹਦੇ ਵਿੱਚ ਗੁਰੂ ਜੀ ਜੋਗੀ ਨੂੰ ਸੰਬੋਧਨ ਕਰਕੇ ਸਮਝਾ ਰਹੇ ਨੇ। ਰਹਾਉ ਦੀ ਪੰਕਤੀ ਵਿੱਚ, ਸੋ ਅਵਧੂਤ ਐਸੀ ਮਤ ਪਾਵੈ, ਅਹਿਨਿਸ ਸੁਨ ਸਮਾਦ ਸਮਾਵੈ। ਜੋਗੀ ਆਪਣੇ ਆਪ ਨੂੰ ਘਰ ਗ੍ਰਸਤੀ ਮੋਹ ਮਾਇਆ ਦਾ ਤਿਆਗ ਕੀਤਾ ਹੋਇਆ ਸਮਝਦੇ ਸਨ ਤੇ ਐਸਾ ਤਿਆਗੀ ਜੋਗੀ ਉਸ ਨੂੰ ਅਵਧੂਤ ਕਹਿੰਦੇ ਸਨ। ਸੋ ਅਵਧੂਤ ਐਸੀ ਮਤ ਪਾਵੈ। ਗੁਰੂ ਸਾਹਿਬ ਕਹਿੰਦੇ ਨੇ ਕਿ ਉਹੀ ਅਵਧੂਤ, ਉਹੀ ਵਿਰਕਤ ਸਾਧੂ ਐਸੀ ਮਤ ਪ੍ਰਾਪਤ ਕਰ ਸਕਦਾ ਹੈ। ਅਹਿਨਿਸ ਸੁਨ ਸਮਾਦ ਸਮਾਵੈ। ਅਹਿਨਿਸ ਮੈਨੇ ਦਿਨ ਅਤੇ ਰਾਤ, ਯਾਨੀ ਹਰ ਸਮੇਂ ਜਿਹੜਾ ਜਿਸ ਦੀ ਸੁੰਨ ਵਿੱਚ ਸਮਾਧ ਲੱਗੀ ਰਹੇ। ਇੱਥੇ ਸੁੰਨ ਦੇ ਨੰਨੇ ਨੂੰ ਸਿਹਾਰੀ ਹੈ, ਜਿਹਦਾ ਅਰਥ ਹੈ ਸੁੰਨ ਵਿੱਚ, ਸਮਾਧ ਦੇ ਦੱਦੇ ਨੂੰ ਵੀ ਸਿਹਾਰੀ ਹੈ। ਸੁੰਨ ਵਿੱਚ ਸਮਾਧੀ ਜਿਸ ਦੀ ਲੱਗੀ ਰਵੇ, ਉਹੀ ਅਸਲ ਵਿੱਚ ਅਵਧੂਤ ਹੈ, ਉਹੀ ਅਸਲੀ ਜੋਗੀ ਹੈ, ਉਹੀ ਵਿਰਕਤ ਸਾਧੂ ਹੈ ਮੰਨਿਆ ਜਾਵੇਗਾ। ਪਰ ਜੋਗੀ ਲੋਕ ਜਿਹੜੇ ਸਨ, ਉਹ ਇਹ ਸੋਚਦੇ ਸਨ ਬਈ ਘਰ ਗ੍ਰਸਤੀ ਵਿੱਚ ਰਹਿ ਕੇ ਬੰਦਾ ਮੋਹ ਮਾਇਆ ਨਾਲ ਲਿਮਟ ਜਾਂਦਾ ਹੈ। ਘਰ ਗ੍ਰਸਤੀ ਦਾ ਤਿਆਗ ਕਰਕੇ ਜੰਗਲਾਂ ਬੇਲਿਆਂ ਵਿੱਚ, ਗੁਫਾਵਾਂ ਵਿੱਚ, ਕੰਦਰਾਂ ਵਿੱਚ ਜਾ ਕੇ ਆਪਣਾ ਜੀਵਨ ਗੁਜ਼ਾਰਨਾ, ਤੇ ਉਹਦੇ ਵਿੱਚ ਇਹ ਸਮਝਦੇ ਸਨ ਵੀ ਇਸ ਤਰ੍ਹਾਂ ਇਹ ਸਾਡੀ ਜਿਹੜੀ ਹੈ ਇਹ ਵਿਰਕਤ ਸਾਧੂ ਵਾਲੀ ਅਵਸਥਾ ਹੈ, ਤੋ ਇੱਕ ਮੁਕਤ ਸਾਧੂ ਵਾਲੀ ਅਵਸਥਾ। ਪਰ ਗੁਰਮਤਿ ਨੇ ਇਸ ਨੂੰ ਪ੍ਰਵਾਨ ਨਹੀਂ ਕੀਤਾ, ਕਿਉਂਕਿ ਸੁੰਨ ਤੇ ਮਨ ਨੇ ਧਾਰਨ ਕਰਨੀ ਹੈ, ਮਨ ਨੇ ਅਫੁਰ ਅਵਸਥਾ ਧਾਰਨ ਕਰਨੀ ਹੈ ਜਿੱਥੇ ਕੋਈ ਮਾਇਆ ਦੇ ਫੁਰਨੇ ਨਾ ਫੁਰਨ, ਮਾਇਆ ਦੇ ਫੁਰਨੇ ਪ੍ਰਭੂ ਨਾਲ ਨੂੰ ਤੋੜਨ। ਇਹ ਅਵਸਥਾ ਜਿਹੜੀ ਹੈ ਮਨ ਨੇ ਧਾਰਨ ਕਰਨੀ ਹੈ। ਮਨ ਤੇ ਅੱਗੇ ਹੀ ਗੁਫਾ ਵਿੱਚ ਬੈਠਾ ਹੋਇਆ, ਸਰੀਰ ਦੀ ਗੁਫਾ ਵਿੱਚ ਮਨ ਅੱਗੇ ਹੀ ਬੈਠਾ ਹੋਇਆ ਹੈ। ਇੱਕ ਦੇ ਬਾਹਰ ਮਨ ਓਪਨ ਨਹੀਂ ਹੈ, ਕੋਈ ਇਹਦੇ ਕੋਈ ਅੰਗ ਨਹੀਂ ਕਿ ਛਾਲਾਂ ਮਾਰਦਾ ਫਿਰਦਾ ਹੋਵੇ ਦੁਨੀਆਦਾਰੀ ਵਿੱਚ। ਮਨ ਅੱਗੇ ਹੀ ਸਰੀਰ ਰੂਪੀ ਗੁਫਾ ਦੇ ਵਿੱਚ ਬੈਠਾ ਹੋਇਆ ਹੈ, ਪਰ ਇਹ ਗੁਰੂ ਦੀ ਮੱਤ ਗ੍ਰਹਿਣ ਨਾ ਕਰਨ ਦੇ ਕਾਰਨ ਵਸ ਨਹੀਂ ਆਉਂਦਾ, ਇਹ ਭਟਕਿਆ ਫਿਰਦਾ ਹੈ। ਇਸ ਨੂੰ ਸੰਸਾਰ ਦੀ ਚਕਾਚੌਂਧ ਪਿਆਰੀ ਲੱਗਦੀ ਹੈ, ਇਸ ਪਾਸੇ ਮੋਹਿਆ ਜਾਂਦਾ ਹੈ। ਇਸ ਪਾਸੇ ਮੋਹਿਆ ਹੋਇਆ ਜੋ ਜੀਵਨ ਦਾ ਅਸਲੀ ਲਕਸ਼ ਹੈ ਪ੍ਰਭੂ ਪ੍ਰਾਪਤੀ, ਉਹ ਭੁੱਲ ਜਾਂਦਾ ਹੈ। ਇਸ ਨੂੰ ਮੁੜ ਕੇ ਇਹ ਅਹਿਸਾਸ ਕਰਾਉਣਾ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਤੇਰਾ ਮੂਲ ਨਿਰੰਕਾਰ ਹੈ, ਤੂੰ ਸਰੀਰ ਰੂਪੀ ਆਕਾਰ ਨਹੀਂ ਹੈ। ਸਰੀਰ ਆਕਾਰ ਇਹ ਤੇਰਾ ਘਰ ਹੈ, ਰਹਿਣ ਦੀ ਥਾਂ ਹੈ, ਇਹਦੇ ਵਿੱਚ ਮਨ ਆਤਮਾ ਵਸਦੇ ਪਏ ਹਨ। ਇਹ ਗੱਲ ਇਸ ਨੂੰ ਦ੍ਰਿੜ ਕਰਵਾਉਣੀ ਹੈ। ਇਹਦੇ ਵਾਸਤੇ ਜ਼ਰੂਰੀ ਹੈ ਕਿ ਮੋਹ ਮਾਇਆ ਵਾਲੇ ਪਾਸੋਂ ਬੰਦਾ ਸੁੰਨਮੁੰਨ ਹੋ ਜਾਵੇ, ਇਸ ਪਾਸੋਂ ਸਾਡੀ ਅਫੁਰ ਅਵਸਥਾ ਬਣ ਜਾਏ, ਸਾਡੇ ਵਿੱਚ ਮੋਹ ਮਾਇਆ ਦੇ ਲਈ ਲਾਲਸਾ ਹੀ ਨਾ ਰਹੇ, ਆਸਾ ਮਨਸਾ ਹੀ ਨਾ ਰਹਿਣ ਮੋਹ ਮਾਇਆ ਦੀਆਂ, ਇਹਨਾਂ ਵਾਲੇ ਪਾਸੋਂ ਤ੍ਰਿਪਤ ਹੋ ਜਾਵੇ ਬੰਦਾ। ਜੋਗੀ ਸੁਨ ਧਿਆਵਨ ਜੇਤੇ ਅਲਖ ਨਾਮ ਕਰਤਾਰ।
ਜੋਗੀ ਲੋਕ ਆਪਣੇ ਪਾਸੋਂ ਸੁੰਨ ਅਵਸਥਾ ਸਮਝਦੇ ਸਨ ਆਪਣੀ, ਵੀ ਅਸੀਂ ਮਾਇਆ ਤੋਂ ਵਿਰਕਤ ਹਾਂ, ਤੇ ਅਲੱਗ ਅਲੱਗ ਕਰਕੇ ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਯਾਦ ਕਰਦੇ ਸਨ। ਤੋ ਗੁਰਮਤਿ ਅਨੁਸਾਰ ਸੁੰਨ ਕੀ ਹੈ, ਸੁੰਨ ਅਵਸਥਾ ਕੀ ਹੈ? ਦਰਅਸਲ ਪਰਮਾਤਮਾ ਦੀ ਆਪਣਾ ਨਿਜ ਰੂਪ ਜੋ ਨਿਰੰਕਾਰ ਹੈ, ਜਿਸ ਨੂੰ ਨਿਰਆਕਾਰ ਵੀ ਅਸੀਂ ਕਹਿ ਸਕਦੇ ਹਾਂ, ਯਾਨੀ ਵਿਜ਼ੀਬਲ ਨਹੀਂ, ਇਨਵਿਜ਼ੀਬਲ ਹੈ ਉਹ ਪਰਮਾਤਮਾ ਦਾ ਜਿਹੜਾ ਅਸਲ ਰੂਪ ਹੈ, ਵਾਸਤਵਿਕ ਰੂਪ ਪ੍ਰਭੂ ਦਾ। ਉਹ ਐਸੀ ਅਵਸਥਾ ਉਦੋਂ ਸੀ ਜਦੋਂ ਅਜੇ ਸੰਸਾਰ ਦੀ ਰਚਨਾ ਨਹੀਂ ਸੀ ਹੋਈ, ਕੋਈ ਖੰਡ ਬ੍ਰਹਮੰਡ, ਕੋਈ ਧਰਤੀ, ਆਕਾਸ਼, ਜੀਵ ਜੰਤ ਕੁਝ ਵੀ ਨਹੀਂ ਸੀ। ਉਹ ਜਿਹੜੀ ਅਵਸਥਾ ਸੀ ਜਿਸ ਨੂੰ ਸਾਇੰਸ ਕਹਿੰਦੀ ਹੈ ਵੀ ਕੇਵਲ ਗੈਸਿਸ ਹੀ ਸਨ, ਤੇ ਗੁਰੂ ਸਾਹਿਬ ਕਹਿੰਦੇ ਨੇ ਅਰਬਦ ਨਰਬਦ ਧੁੰਦੂਕਾਰ ਸੀ। ਉਸ ਅਵਸਥਾ ਵਿੱਚ ਜਦੋਂ ਪਰਮਾਤਮਾ ਦਾ ਕੋਈ ਦ੍ਰਿਸ਼ਟਮਾਨ ਰੂਪ ਨਹੀਂ ਸੀ, ਇਹ ਕੁਦਰਤ ਦਾ ਦ੍ਰਿਸ਼ਟਮਾਨ ਰੂਪ ਨਹੀਂ ਸੀ, ਐਸੀ ਅਵਸਥਾ ਵਿੱਚ ਕਹਿੰਦੇ ਨੇ ਵੀ ਪਰਮਾਤਮਾ ਉਸ ਵੇਲੇ ਸੁੰਨ ਅਵਸਥਾ ਵਿੱਚ ਸੀ। ਕੋਈ ਮਾਇਆ ਦੇ ਫੁਰਨੇ ਨਹੀਂ ਸਨ, ਮਾਇਆ ਹੀ ਨਹੀਂ ਸੀ ਤੇ ਫੁਰਨੇ ਕਾਹਦੇ ਹੋਣੇ ਸਨ? ਤੋ ਇਹ ਕਿਤਨੀ ਦੇਰ ਪਰਮਾਤਮਾ ਇਸ ਸੁੰਨ ਅਵਸਥਾ ਵਿੱਚ ਰਿਹਾ? ਕੇਤੜਿਆਂ ਦਿਨ ਗੁਪਤ ਕਹਾਇਆ, ਕੇਤੜਿਆਂ ਦਿਨ ਸੁੰਨ ਸਮਾਇਆ, ਕੇਤੜਿਆਂ ਦਿਨ ਧੁੰਦੂਕਾਰਾ, ਆਪੇ ਕਰਤਾ ਪ੍ਰਗਟੜਾ। ਵੀ ਕਿਤਨੀ ਦੇਰ ਉਹ ਗੁਪਤ ਅਵਸਥਾ ਵਿੱਚ ਜਿਹੜੀ ਦਿਸਣ ਅਣਦਿਸਦੀ ਅਵਸਥਾ ਹੈ, ਕਿਤਨੀ ਦੇਰ ਉਹ ਸੁੰਨ ਅਵਸਥਾ ਜਿੱਥੇ ਕੋਈ ਮਾਇਆ ਨਹੀਂ ਤੇ ਮਾਇਆ ਦੇ ਫੁਰਨੇ ਨਹੀਂ, ਕਿਤਨੀ ਦੇਰ ਉਹ ਧੁੰਦੂਕਾਰ ਵਾਲੀ ਅਵਸਥਾ ਵਿੱਚ ਰਿਹਾ, ਕੇਤੜਿਆਂ ਦਿਨ ਧੁੰਦੂਕਾਰਾ। ਫਿਰ ਕਿਸ ਤਰ੍ਹਾਂ ਉਹ ਪਰਮਾਤਮਾ ਨੇ ਆਪਣਾ ਆਪ ਕਿਵੇਂ ਪ੍ਰਗਟੜਾ, ਕਿਸ ਤਰ੍ਹਾਂ ਉਹ ਪ੍ਰਗਟ ਕੀਤਾ ਉਸਨੇ ਆਪਣਾ ਆਪ, ਇਹ ਜਾਣੀ ਉਸਦਾ ਜਿਹੜਾ ਇਹ ਦਿਸਣਾ ਦਿਸਦਾ ਰੂਪ ਹੈ, ਨਿਰਗੁਣ ਤੇ ਸਰਗੁਣ ਥੀਆ। ਇਹ ਜਦੋਂ ਉਸ ਦੀ ਰਜ਼ਾ ਹੋਈ, ਉਹ ਆਪਣੇ ਇਸ ਨਿਰਗੁਣ ਰੂਪ ਜਿਹੜਾ ਦਿਸਦਾ ਨਹੀਂ ਸਾਨੂੰ, ਨਿਰੰਕਾਰ ਰੂਪ, ਉਹਦੇ ਤੋਂ ਸਰਗੁਣ ਰੂਪ, ਇਹ ਦਿਸਦਾ ਕੁਦਰਤ ਵਾਲਾ ਰੂਪ ਪ੍ਰਭੂ ਨੇ ਬਣਾਇਆ। ਅਰਬਦ ਨਰਬਦ ਧੁੰਦੂਕਾਰਾ, ਧਰਨਾ ਗਗਨਾ ਹੁਕਮ ਅਪਾਰਾ। ਜਦੋਂ ਨਾ ਕੋਈ ਧਰਤੀ ਸੀ, ਨਾ ਗਗਨ ਆਕਾਸ਼ ਸੀ, ਨਾ ਉਹ ਪ੍ਰਭੂ ਦਾ ਉਹ ਹੁਕਮ ਜਿਹੜਾ ਸੀ ਜਿਹੜਾ ਅੱਜ ਸਾਡੇ ਤੇ ਅਸੀਂ ਲਾਗੂ ਹੁੰਦਾ ਹੈ। ਨਾ ਦਿਨ ਰੈਣ ਨਾ ਚੰਦ ਨਾ ਸੂਰਜ ਸੁੰਨ ਸਮਾਦ ਲਗਾਇਦਾ। ਨਾ ਦਿਨ ਸੀ, ਨਾ ਰਾਤ ਸੀ, ਨਾ ਚੰਨ ਨਾ ਸੂਰਜ। ਉਸ ਵੇਲੇ ਸੁੰਨ ਵਿੱਚ ਉਸ ਦੀ ਸਮਾਧ ਲੱਗੀ ਹੋਈ ਸੀ, ਸੁੰਨ ਸਮਾਧ ਲੱਗੀ ਹੋਈ ਸੀ। ਖਾਣੀ ਨਾ ਬਾਣੀ, ਪਉਣ ਨਾ ਪਾਣੀ, ਉਪਤ ਖਪਤ ਨਾ ਆਵਣ ਜਾਣੀ। ਕੋਈ ਪੈਦਾਇਸ਼ ਦੀਆਂ ਖਾਣੀਆਂ, ਕੋਈ ਬੋਲਣ ਦੀਆਂ ਬਾਣੀਆਂ, ਪਉਣ ਨਾ ਪਾਣੀ, ਕੁਛ ਵੀ ਨਹੀਂ ਸੀ। ਉਪਤ ਖਪਤ ਨਾ ਆਵਣ ਜਾਣਾ, ਨਾ ਕੋਈ ਖਪਦਾ ਸੀ, ਨਾ ਕੋਈ ਬਣਦਾ ਸੀ, ਨਾ ਕੋਈ ਮਰਦਾ ਸੀ, ਨਾ ਮਿਟਦਾ ਸੀ। ਖੰਡ ਪਤਾਲ ਸਪਤ ਨਹੀਂ ਸਾਗਰ, ਨਦੀ ਨਾ ਨੀਰ ਵਹਾਇੰਦਾ। ਕੋਈ ਜਲ ਦੇ ਸੋਮੇ ਨਹੀਂ ਸਨ, ਸਮੁੰਦਰ, ਸਾਗਰ, ਖੰਡ, ਪਾਤਾਲ, ਆਕਾਸ਼ ਕੁਛ ਵੀ ਨਹੀਂ ਸਨ, ਖੰਡ ਬ੍ਰਹਮੰਡ ਹੈ ਹੀ ਨਹੀਂ ਸਨ। ਨਾ ਤਦ ਸੁਰਗ ਮਛ ਪਿਆਲਾ, ਨਾ ਸਵਰਗ ਸੀ, ਨਾ ਪਾਤਾਲ ਸੀ, ਨਾ ਉਹ ਕੋਈ ਨਰਕ ਸੀ। ਦੋਜ਼ਖ ਬਹਿਸ਼ਤ ਨਹੀਂ ਖੈ ਕਾਲਾ, ਕੋਈ ਦੋਜ਼ਖ ਬਹਿਸ਼ਤ ਵਗੈਰਾ ਨਰਕ ਆਦਿ ਨਹੀਂ ਸਨ। ਨਰਕ ਸੁਰਗ ਨਹੀਂ ਜੰਮਨ ਮਰਨਾ, ਨਾ ਕੋ ਆਏ ਨਾ ਜਾਂਦਾ। ਨਾ ਨਰਕ ਸੀ, ਨਾ ਸਵਰਗ ਸੀ, ਨਾ ਕੋਈ ਜੰਮਦਾ ਸੀ ਮਰਦਾ ਸੀ, ਨਾ ਕੋਈ ਆਂਦਾ ਸੀ, ਨਾ ਕੋਈ ਜਾਂਦਾ ਸੀ। ਬ੍ਰਹਮਾ ਵਿਸ਼ਨ ਮਹੇਸ਼ ਨਾ ਕੋਈ, ਅਵਰ ਨਾ ਦਿਸੈ ਏਕੋ ਸੋਈ। ਇਹ ਦੇਵੀ ਦੇਵਤੇ ਤ੍ਰੈ ਦੇਵ ਜਿਹੜੇ ਮੰਨੇ ਗਏ ਹਨ, ਇਹ ਵੀ ਨਹੀਂ ਸਨ ਅਜੇ, ਇਹਨਾਂ ਦਾ ਵੀ ਅਜੇ ਸ੍ਰਿਸ਼ਟੀ ਤੇ ਕੋਈ ਰਚਨਾ ਨਹੀਂ ਸੀ। ਅਵਰ ਨਾ ਦਿਸੈ ਏਕੋ ਸੋਈ, ਇੱਕ ਪਰਮਾਤਮਾ ਆਪ ਹੀ ਸੀ। ਇਹਦਾ ਮਤਲਬ ਹੈ ਅਸਲੀ ਪਰਮਾਤਮਾ ਜਿਸ ਨੂੰ ਅਸੀਂ ਵਾਹਿਗੁਰੂ ਕਹਿੰਦੇ ਹਾਂ, ਉਹ ਵਾਹਿਗੁਰੂ, ਉਹ ਅੱਲਾ ਵਾਹਿਗੁਰੂ ਜਿਹੜਾ ਹੈ, ਉਹ ਉਸ ਵਕਤ ਸੀ ਜਦੋਂ ਸ੍ਰਿਸ਼ਟੀ ਨਹੀਂ ਸੀ, ਕੋਈ ਦੇਵ ਦੇਵੀ ਦੇਵਤਾ ਕੁਛ ਨਹੀਂ ਸੀ।
ਨਾਰ ਪੁਰਖ ਨਹੀਂ ਜਾਤ ਨਾ ਜਨਮਾ, ਨਾ ਕੋ ਦੁੱਖ ਸੁਖ ਪਾਇੰਦਾ। ਕੋਈ ਇਸਤਰੀ ਜਾਤੀ ਨਹੀਂ ਸੀ, ਮਰਦ ਜਾਤੀ ਨਹੀਂ ਸੀ, ਕਿਸੇ ਨੂੰ ਕੋਈ ਦੁੱਖ ਸੁੱਖ, ਹਸਤੀ ਹੀ ਨਹੀਂ ਸੀ ਤੇ ਦੁੱਖ ਸੁੱਖ ਕੀ ਹੋਣੇ ਸਨ? ਨਾ ਤਦ ਜਤੀ ਸਤੀ ਬਨਵਾਸੀ, ਨਾ ਤਦ ਸਿੱਧ ਸਾਧਕ ਸੁਖਵਾਸੀ। ਜੋਗੀ ਜੰਗਮ ਭੇਖ ਨਾ ਕੋਈ, ਨਾ ਕੋ ਨਾਥ ਕਹਾਇਂਦਾ। ਜਪ ਤਪ ਸੰਜਮ ਨਾ ਬਰਤ ਪੂਜਾ, ਨਾ ਕੋ ਆਖ ਵਖਾਨੈ ਦੂਜਾ। ਆਪੇ ਆਪ ਉਪਾਇ ਵਿਗਸੈ, ਆਪੇ ਕੀਮਤ ਪਾਇਂਦਾ। ਬਾਤ ਨਿਰੋਲ ਪਰਮਾਤਮਾ ਆਪ ਹੀ ਆਪ ਸੁਨ ਅਵਸਥਾ ਵੀ ਸੀ। ਨਾ ਕੋ ਆਖ ਵਖਾਨੈ ਦੂਜਾ, ਆਪੇ ਆਪ ਉਪਾਇ ਵਿਗਸੈ, ਆਪੇ ਕੀਮਤ ਪਾਇਂਦਾ। ਨਾ ਸੁ ਸੰਜਮ ਤੁਲਸੀ ਮਾਲਾ, ਗੋਪੀ ਕਾਨ ਨਾ ਗਊ ਗਵਾਲਾ। ਤੰਤ ਮੰਗ ਪਾਖੰਡ ਨਾ ਕੋਈ, ਨਾ ਕੋ ਵੰਸ ਵਜਾਇਂਦਾ। ਮੈਂ ਨਾਲੋਂ ਨਾਲ ਅਰਥ ਨਹੀਂ ਕਰ ਰਿਹਾ ਕਿਉਂਕਿ ਇਤਨੇ ਔਖੇ ਅਰਥ ਨਹੀਂ ਹਨ, ਸਮਝ ਆ ਰਹੇ ਨੇ ਕਿ ਮਤਲਬ ਕੁਝ ਵੀ ਨਹੀਂ ਸੀ। ਕਰਮ ਧਰਮ ਨਹੀਂ ਮਾਇਆ ਮਾਖੀ, ਜਾਤ ਜਨਮ ਨਹੀਂ ਦੀਸੈ ਆਖੀ। ਨਾ ਕੋਈ ਕਰਮ ਧਰਮ ਦਾ ਬੰਧਨ ਸੀ, ਨਾ ਕੋਈ ਮਾਇਆ ਦਾ ਪ੍ਰਭਾਵ ਸੀ। ਜਾਤ ਜਨਮ ਨਹੀਂ ਦੀਸੈ ਆਖੀ, ਕੋਈ ਜਾਤਾਂ ਵੰਡੀਆਂ ਹੋਈਆਂ, ਜੀਵ ਹੀ ਨਸਣ ਤੇ ਜਾਤਾਂ ਕੀ। ਮਮਤਾ ਜਾਲ ਕਾਲ ਨਹੀਂ ਮਾਥੈ, ਨਾ ਕੋ ਕਿਸੈ ਧਿਆਇਂਦਾ। ਨਿੰਦ ਮਿੰਦ ਨਹੀਂ ਜੀਉ ਨਾ ਜਿੰਦੋ, ਨਾ ਤਦ ਗੋਰਖ ਨਾ ਮਾਛਿੰਦੋ। ਨਾ ਤਦ ਗਿਆਨ ਧਿਆਨ ਕੁਲ ਉਪਤ, ਨਾ ਕੋ ਗਣਤ ਗਣਾਇਂਦਾ। ਵਰਨ ਭੇਖ ਨਹੀਂ ਬ੍ਰਾਹਮਣ ਖੱਤਰੀ, ਦੇਉ ਨਾ ਦੇਹੁਰਾ ਗੋ ਗਾਇਤਰੀ। ਹੋਮ ਜਗ ਨਹੀਂ ਤੀਰਥ ਨਾਵਨ, ਨਾ ਕੋ ਪੂਜਾ ਲਾਇਂਦਾ। ਨਾ ਕੋ ਮੁੱਲਾ ਨਾ ਕੋ ਕਾਜ਼ੀ, ਨਾ ਕੋ ਸ਼ੇਖ ਮਸਾਇਕ ਹਾਜ਼ੀ। ਰੀਅਤ ਰਾਓ ਨਾ ਹੂਮੇ ਦੁਨੀਆ, ਨਾ ਕੋ ਕਹਿਨ ਕਹਾਇਂਦਾ। ਭਾਵ ਨਾ ਭਗਤੀ ਨਾ ਸ਼ਿਵ ਸ਼ਕਤੀ, ਸਾਜਨ ਮੀਤ ਬਿੰਦ ਨਹੀਂ ਰਖਤੀ। ਆਪੇ ਸ਼ਾਹ ਆਪੇ ਵਣਜਾਰਾ, ਸਾਚੇ ਇਹੋ ਪਾਇਂਦਾ। ਉਸ ਵੇਲੇ ਆਪੇ ਹੀ ਸ਼ਾਹ ਪਾਤਸ਼ਾਹ ਉਹ ਪਰਮਾਤਮਾ ਆਪ ਹੀ ਸੀ। ਉਹ ਕਿਹੜੇ ਵਪਾਰ ਵਿੱਚ ਸੀ ਉਸ ਵੇਲੇ ਉਹੀ ਉਹੀ ਜਾਣਦਾ ਹੈ। ਵੇਦ ਕਤੇਬ ਨਾ ਸਿਮਰਤ ਸ਼ਾਸਤਰ, ਕੋਈ ਧਾਰਮਿਕ ਗ੍ਰੰਥ ਪੋਥੀਆਂ ਨਹੀਂ, ਕੋਈ ਇਹਨਾਂ ਨੂੰ ਰਚਣ ਵਾਲੇ ਨਹੀਂ ਸਨ। ਪਾਠ ਪੁਰਾਣ ਉਦੈ ਨਹੀਂ ਆਸ, ਕਹਤਾ ਬਖਤਾ ਆਪ ਅਗੋਚਰ, ਆਪੇ ਅਲਖ ਲਖਾਇਂਦਾ। ਉਸ ਲਈ ਕਹਿਣ ਬਕਣ ਵਾਲਾ ਉਹ ਇੱਕ ਆਪ ਹੀ ਆਪ ਸੀ, ਆਪੇ ਹੀ ਸਭ ਕੁਝ ਸੀ। ਫਿਰ ਉਸ ਪਰਮਾਤਮਾ ਦੀ ਇਹ ਮਰਜ਼ੀ ਹੋਈ, ਜਾਂ ਤਿਸ ਭਾਣਾ ਤਾਂ ਜਗਤ ਉਪਾਇਆ। ਫਿਰ ਜਦ ਉਸਨੂੰ ਭਾਇਆ ਤੇ ਉਸਨੇ ਆਪਣਾ ਇਹ ਸਰਗੁਣ ਰੂਪ ਪੈਦਾ ਕੀਤਾ। ਜਾਂ ਤਿਸ ਭਾਣਾ ਤਾਂ ਜਗਤ ਉਪਾਇਆ, ਬਾਜ ਕਲਾਂ ਆਡਾਨ ਰਖਾਇਆ। ਬਗੈਰ ਕੋਈ ਥੰਮਾਂ ਬਗੈਰ ਰੱਸੀਆਂ ਬੱਧੇ ਇਹ ਆਕਾਸ਼ ਰਚ ਦਿੱਤੇ। ਬ੍ਰਹਮਾ ਵਿਸ਼ਨ ਮਹੇਸ਼ ਉਪਾਏ, ਮਾਇਆ ਮੋਹ ਵਧਾਇਂਦਾ। ਇਹ ਬ੍ਰਹਮਾ ਮਹੇਸ਼ ਵਿਸ਼ਨ ਵਾਲੀ ਜਿਹੜੀ ਫਿਲਾਸਫੀ ਹੈ, ਇਹ ਉਦੋਂ ਹੀ ਜਾ ਕੇ ਪੈਦਾ ਹੋਈ ਉਸ ਦੀ ਰਜ਼ਾ ਵਿੱਚ ਹੀ। ਵਿਰਲੇ ਕੋ ਗੁਰ ਸ਼ਬਦ ਸੁਨਾਇਆ, ਪਰ ਕਿਸੇ ਵਿਰਲੇ ਨੂੰ ਗੁਰੂ ਦਾ ਸ਼ਬਦ ਵੀ ਪ੍ਰਮਾਤਮਾ ਨੇ ਸੁਣਾਇਆ। ਕਰ ਕਰ ਦੇਖੈ ਹੁਕਮ ਸੁਭਾਇਆ, ਖੰਡ ਬ੍ਰਹਮੰਡ ਪਾਤਾਲ ਅਰੰਭੇ, ਗੁਪਤੋਂ ਪ੍ਰਗਟੀ ਆਇਂਦਾ। ਫਿਰ ਉਸਨੇ ਆਪਣੇ ਗੁਪਤ ਰੂਪ ਤੋਂ ਪ੍ਰਗਟ ਰੂਪ ਧਾਰਨ ਕੀਤਾ, ਯਾਨੀ ਨਿਰਗੁਣ ਤੋਂ ਸਰਗੁਣ ਰੂਪ ਧਾਰਿਆ ਤੇ ਖੰਡ ਬ੍ਰਹਮੰਡ ਪਾਤਾਲ ਆਕਾਸ਼ ਇਹ ਸਭ ਕੁਝ ਇਹ ਇਹ ਰਚ ਰਚਨਾ ਕਰ ਦਿੱਤੀ। ਖੰਡ ਬ੍ਰਹਮੰਡ ਪਾਤਾਲ ਅਰੰਭੇ, ਗੁਪਤੂ ਪ੍ਰਗਟੀ ਆਇਆ, ਆਪਣੇ ਗੁਪਤ ਰੂਪ ਚੋਂ ਨਿਰਗੁਣ ਰੂਪ ਚੋਂ ਦ੍ਰਿਸ਼ਟਮਾਨ ਰੂਪ ਵਿੱਚ ਆ ਗਿਆ। ਤਾਂ ਕਾ ਅੰਤ ਨਾ ਜਾਣੈ ਕੋਈ, ਪੂਰੇ ਗੁਰ ਤੇ ਸੋਝੀ ਹੋਈ। ਉਸ ਹਸਤੀ ਦਾ ਜਿਹੜੀ ਨਿਰਗੁਣ ਰੂਪ ਹੈ, ਜੋ ਉਸਦਾ ਨਿਜ ਵਾਸਤਵਿਕ ਰੂਪ ਹੈ, ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਉਹ ਕਿਤਨੀ ਵੱਡੀ ਹੈ, ਉਹਦਾ ਕੋਈ ਆਰਾ ਪਾਰ ਨਹੀਂ, ਅਗਾਧ ਬੋਧ ਹੈ। ਇਹ ਤਾ ਕਾ ਅੰਤ ਨਾ ਜਾਣੈ ਕੋਈ, ਪੂਰੇ ਗੁਰ ਤੇ ਸੋਝੀ ਹੋਈ। ਫਿਰ ਪੂਰੇ ਗੁਰੂ ਤੋਂ ਹੀ ਐਸੀ ਵਿਸ਼ਾਲ ਪਰਮਾਤਮਾ ਦੀ ਹਸਤੀ ਦੀ ਸੋਝੀ ਹੋ ਜਾਂਦੀ ਹੈ ਕਿ ਹੈ ਉਹ ਹਸਤੀ ਜਿਸ ਨੇ ਇਤਨਾ ਸ੍ਰਿਸ਼ਟੀ ਧਾਰਨ ਕੀਤੀ ਹੈ। ਨਾ ਨਾਨਕ ਸਾਚ ਰਤੇ ਬਿਸਮਾਦੀ ਬਿਸਮ ਭਏ ਗੁਣ ਗਾਇਂਦਾ। ਹੇ ਨਾਨਕ, ਜਿਹੜੇ ਉਸ ਸੱਚ ਵਿੱਚ ਜਿਹੜਾ ਸਦਾ ਕਾਇਮ ਰਹਿਣ ਵਾਲਾ ਹੈ, ਉਹਦੇ ਵਿੱਚ ਜਿਨ੍ਹਾਂ ਦੀ ਸਮਾਧੀ ਲੱਗ ਜਾਏ, ਉਹਦੇ ਵਿੱਚ ਜਿਨ੍ਹਾਂ ਦੀ ਸੁਰਤੀ ਜੁੜ ਜਾਏ, ਬਿਸਮ ਭਏ ਗੁਣ ਗਾਇਂਦਾ, ਉਹ ਫਿਰ ਉਹਦੇ ਗੁਣ ਗਾ ਗਾ ਕੇ ਵਿਸ਼ਵਾਸ ਵਿੱਚ ਆ ਜਾਂਦੇ ਨੇ, ਆਨੰਦ ਵਿੱਚ ਆ ਜਾਂਦੇ ਨੇ। ਉਹਨਾਂ ਦੀ ਆਤਮਿਕ ਉੱਚਤਾ ਦਾ ਕੋਈ ਅੰਦਾਜ਼ਾ ਨਹੀਂ ਰਹਿੰਦਾ। ਤੋ ਫਿਰ ਇਹ ਸ੍ਰਿਸ਼ਟੀ ਸਾਚੇ ਤੇ ਪਵਨਾ ਭਇਆ, ਪਵਨੈ ਤੇ ਜਲ ਹੋਏ। ਜਦੋਂ ਨਿਰੋਲ ਸੱਚਾ ਆਪਣੇ ਆਪ ਵਿੱਚ, ਉਹ ਸੱਚੇ ਤੋਂ ਮਤਲਬ ਇੱਕ ਐਸੀ ਹੋਂਦ, ਇੱਕ ਐਸੀ ਹਸਤੀ ਜਿਹੜੀ ਕਦੇ ਮਰ ਮਿਟ ਨਹੀਂ ਸਕਦੀ, ਜਿਸ ਦਾ ਕੋਈ ਮਾਤ ਪਿਓ ਨਹੀਂ, ਜਿਸ ਨੂੰ ਕਿਸੇ ਨੇ ਪੈਦਾ ਨਹੀਂ ਕੀਤਾ, ਸੈਭੰ ਜੋ ਆਪਣੇ ਆਪ ਤੋਂ ਹੋਈ ਹੈ। ਐਸੀ ਅਵਸਥਾ ਵਾਲੀ ਉਸ ਹਸਤੀ ਨੂੰ ਗੁਰੂ ਸਾਹਿਬ ਨੇ ਸੱਚ ਆਖਿਆ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਫਿਰ ਉਸ ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ। ਉਸ ਆਪਣੇ ਆਪੇ ਤੋਂ, ਉਸ ਆਪਣੇ ਨਿਰਗੁਣ ਰੂਪ ਤੋਂ ਪਰਮਾਤਮਾ ਨੇ ਪਵਨ ਬਣਾਈ, ਪਵਨ ਤੋਂ ਪਾਣੀ ਬਣਾਇਆ, ਪਵਨ ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਉਸ ਫਿਰ ਜਲ ਰੂਪੀ ਤੱਤਵ ਤੋਂ ਉਸਨੇ ਸਾਰੀ ਤ੍ਰਿਭੁਵਨੀ ਸੰਸਾਰ, ਜਿਹੜਾ ਸਾਨੂੰ ਦ੍ਰਿਸ਼ਟਮਾਨ ਸੰਸਾਰ ਹੈ, ਇਹ ਵੀ ਬਣਾ ਦਿੱਤਾ। ਤੇ ਫਿਰ ਬਣਾ ਕੇ ਆਪ ਕਿਤੇ ਕਿਨਾਰੇ ਨਹੀਂ ਬੈਠਾ ਰਿਹਾ। ਉਸਨੇ ਆਪਣੀ ਸਤਿਆ, ਆਪਣੀ ਸ਼ਕਤੀ, ਆਪਣੀ ਜੋਤ ਵਿੱਚ ਟਿਕਾ ਦਿੱਤੀ। ਘਟ ਘਟ ਜੋਤ ਸਮੋਏ। ਕਹਿੰਦੇ ਨੇ ਜੋਤ ਜਾਤ ਕੱਖ ਨਹੀਂ ਹੁੰਦੀ ਜੀ, ਆਤਮਾ ਆਤਮਾ ਕੁਛ ਨਹੀਂ ਹੁੰਦੀ ਜੀ। ਹੁਣ ਦੇਖੋ ਨਾ ਗੁਰਬਾਣੀ ਕੀ ਕਹਿ ਰਹੀ ਹੈ ਕਿ ਸਾਰੇ ਸਰੀਰ ਬਣਾ ਕੇ, ਸੰਸਾਰ ਬਣਾ ਕੇ, ਘਟ ਘਟ ਜੋਤ ਸਮੋਏ, ਜੋਤ ਰੂਪ ਹੋ ਕੇ ਸਾਰੇ ਵਿੱਚ ਸਮਾਇਆ ਹੋਇਆ ਵੀ ਹੈ। ਪੰਜ ਤਤ ਕਰ ਤੁਧ ਸਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਇਹਨਾਂ ਪੰਜਾਂ ਤੱਤਾਂ ਨਾਲ ਪਰਮਾਤਮਾ ਨੇ ਸ੍ਰਿਸ਼ਟੀ ਸਾਜੀ, ਕੋਈ ਹੋਰ ਮਾਈ ਕਾ ਲਾਲ ਨਹੀਂ ਜਿਹੜਾ ਕੋਈ ਛੇਵਾਂ ਤੱਤ ਪੈਦਾ ਕਰਕੇ ਕੋਈ ਨਵੀਂ ਚੀਜ਼ ਬਣਾ ਦੇਵੇ। ਇਕਨਾ ਸਤਿਗੁਰੂ ਮੇਲ ਤੂੰ ਬੁਝਾਵੇਂ, ਇੱਕ ਮਨਮੁਖ ਕਰੇ ਸੇ ਰੋਵੈ। ਕਈ ਮਨਮੁਖਤਾ ਦੇ ਕਾਰਨ ਰੋਣ ਧੋਣੀ ਪਾ ਕੇ ਰੱਖਦੇ, ਨਹੀਂ ਜੀ ਕੁਝ ਨਹੀਂ ਜੀ, ਕੁਝ ਨਹੀਂ ਜੀ। ਤੇ ਇਕਨਾ ਨੂੰ ਸਤਿਗੁਰ ਮੇਲ ਤੂੰ ਬੁਝਾਵੇਂ, ਕਈਆਂ ਨੂੰ ਸਤਿਗੁਰੂ ਦਾ ਮਿਲਾਪ ਪ੍ਰਾਪਤ ਕਰਵਾ ਕੇ ਤੂੰ ਆਪਣੀ ਸੋਝੀ ਬਖਸ਼ ਦਿੰਦਾ ਹੈ ਪਰਮਾਤਮਾ। ਤੋ ਇਹ ਸ੍ਰਿਸ਼ਟੀ ਉਸ ਪਰਮਾਤਮਾ ਦੀ ਸਜਾਈ ਹੋਈ ਹੈ। ਇਹ ਨਾ ਇਹ ਨਾ ਸਮਝੀਏ ਕਿ ਦਿਸਦਾ ਨਹੀਂ ਤਾਂ ਕੁਝ ਹੈ ਹੀ ਨਹੀਂ ਹੈ। ਸੰਸਾਰ ਤੇ ਬਹੁਤ ਕੁਝ ਐਸਾ ਜਿਹੜਾ ਸਾਨੂੰ ਦਿਸਦਾ ਨਹੀਂ। ਅਸੀਂ ਮਹਿਸੂਸ ਕਰਦੇ ਹਾਂ, ਪਵਨ ਮਹਿਸੂਸ ਕਰਦੇ ਹਾਂ, ਪਰ ਪਵਨ ਕਦੇ ਅਸੀਂ ਦੇਖੀ ਨਹੀਂ। ਅਸੀਂ ਖੁਸ਼ਬੂ ਬਦਬੂ ਮਹਿਸੂਸ ਕਰਦੇ ਹਾਂ, ਪਰ ਕਦੀ ਦੇਖੀ ਨਹੀਂ। ਸਾਡੇ ਅੰਦਰ ਦੁੱਖ ਦਰਦ ਪੈਦਾ ਹੁੰਦੇ ਨੇ, ਪਰ ਦੁੱਖ ਦਰਦ ਦਾ ਕੋਈ ਸਰੂਪ ਸਾਨੂੰ ਕਦੇ ਦਿਸਿਆ ਨਹੀਂ। ਕਿਸੇ ਦੇ ਦਿਲ 'ਚ ਕੋਈ ਦੁੱਖ ਹੈ, ਕਿਸੇ ਦੇ ਦਿਮਾਗ 'ਚ ਕੋਈ ਦੁੱਖ ਹੈ, ਕੋਈ ਦਿਮਾਗ ਦਾ ਆਪਰੇਸ਼ਨ ਕਰਕੇ ਉਹ ਦੁੱਖ ਵਿੱਚੋਂ ਦੇਖਿਆ ਨਹੀਂ ਜਾ ਸਕਦਾ। ਉਹ ਉਹ ਪਾਰਟ ਆਫ ਬਾਡੀ ਨਹੀਂ ਹੈ। ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਸਾਨੂੰ ਦਿਸਦੀਆਂ ਨਹੀਂ। ਇਸ ਤਰ੍ਹਾਂ ਪਰਮਾਤਮਾ ਜਿਹੜਾ ਵਾਸਤਵਿਕ ਰੂਪ ਹੈ, ਉਹ ਵੀ ਨਿਰਗੁਣ ਰੂਪ ਹੈ, ਅਦ੍ਰਿਸ਼ਟ ਰੂਪ ਹੈ। ਤੋ ਇਸ ਵਿਸ਼ੇ ਨੂੰ ਅਸੀਂ ਅੱਗੇ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।